ਮਗਰ ਆਏ ਹੋ ਜਿਹਨੂੰ ਸਰਕਾਰ ਚੋਰ ਕਹਿੰਦੀ ਆ, ਉਹਦੇ ਮਗਰ ਆਏ ਹੋ ਜਿਹਨੂੰ ਸਰਕਾਰ ਕਹਿੰਦੀ ਆ ਚੈਨੀ ਚੋਰ ਆ। ਪਹਿਲਾਂ ਪੰਜਾਬ ਦੇ ਲੋਕ ਜਿਤਾਉਣ 'ਚ ਇਕੱਠੇ ਹੋਏ ਸੀ, ਹੁਣ ਇਹਦੀ ਸਰਕਾਰ ਡਗਾਉਣ 'ਚ ਇਕੱਠੇ ਆ ਗਏ। ਟਕਸਾਲੀਆਂ ਨਾਲ ਤੁਸੀਂ ਨਹੀਂ ਖੜੇ, ਕਾਂਗਰਸੀਆਂ ਨਾਲ ਤੁਸੀਂ ਨਹੀਂ ਖੜੇ, ਅਕਾਲੀਆਂ ਨਾਲ ਤੁਸੀਂ ਨਾ ਖੜੇ, ਤੇ ਕਹਿੰਦੇ ਸਰਕਾਰ ਆਊਗੀ ਤੁਸੀਂ ਉਹਨੂੰ ਵੀ ਮਾੜਾ ਕਹੋਗੇ।
ਗੱਲ ਨਹੀਂ ਕਰਦੇ Bhaana Sidhu ਦੀ, ਅਸੀਂ ਸਾਰੇ ਦੀ ਗੱਲ ਕਰਦੇ ਆਂ ਵੀ ਹਰ ਇੱਕ ਨਾਲ ਐਵੇਂ ਬਾਰੀ-ਬਾਰੀ ਤੁਹਾਨੂੰ ਕੱਲਾ ਕੱਲਾ ਕਰਕੇ ਮਾਰ ਰਹੇ ਨੇ, ਉਹ ਕੱਲੇ ਕੱਲੇ ਮਰਨ ਨਾਲੋਂ ਇਕੱਠੇ ਹੋ ਕੇ ਮਰ ਲਈਏ ਇਹਦੇ ਕੋਲ।
ਵੀ ਸਾਰਾ ਕੁਝ ਮੇਰਾ ਹੀ ਹੈ, ਜਿਸ ਤਰ੍ਹਾਂ ਹੁਣ Bhagwant Mann ਸਾਹਿਬ ਨੂੰ ਲੱਗਦਾ। ਸਿਆਣਿਆਂ ਨੇ ਕਿਹਾ ਵੀ ਸਮਾਂ ਇੱਕ ਅਜਿਹੀ ਚੀਜ਼ ਹੈ, ਜਦੋਂ ਬੰਦਾ ਨੀਵੇਂ ਥਾਂ ਤੇ ਖੜਾ ਹੋਵੇ ਉਦੋਂ ਵੀ ਰੱਬ ਨੂੰ ਯਾਦ ਰੱਖੇ ਤੇ ਜਦੋਂ ਕਿਸੇ ਉੱਚੀ ਪਦਵੀ ਤੇ ਹੋਵੇ ਉਦੋਂ ਵੀ ਰੱਬ ਨੂੰ ਯਾਦ ਰੱਖੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ। Bhaana Sidhu ਨੂੰ ਲੈ ਕੇ ਵੱਡਾ ਇਕੱਠ ਸੰਗਰੂਰ ਦੇ ਲਾਗਲੇ ਪਿੰਡਾਂ ਦੇ ਵਿੱਚ ਹੀ ਕਹੂੰਗਾ, ਕਿਉਂਕਿ ਮਾਨ ਨੇ ਆਪਣੀ ਕੋਠੀ ਦੇ ਦੁਆਲੇ ਪਹੁੰਚਣ ਨਹੀਂ ਦਿੱਤਾ। ਲੋਕ ਖੜੇ ਆ, ਗੱਲਬਾਤ ਕਰਦੇ ਆ। ਬਾਈ ਕਿਹੜੀ ਜਗ੍ਹਾ ਤੋਂ ਆਏ ਹੋ?
ਬਾਈ ਜੀ ਫਤਿਹਗੜ੍ਹ ਸਾਹਿਬ ਤੋਂ।
ਬਾਈ ਫਤਿਹਗੜ੍ਹ ਸਾਹਿਬ ਤੋਂ ਆਏ ਹੋ, ਕਿਉਂ ਆਏ ਹੋ, ਕਾਰਨ ਕੀ ਹੈ?
ਬਾਈ ਜੀ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਦਿਨਾਂ ਤੋਂ ਜੋ Bhaana Sidhu ਨਾਲ ਹੋ ਰਿਹਾ ਵੀ ਉਹਦੇ ਤੇ ਝੂਠੇ ਪਰਚੇ ਪਾਏ ਜਾ ਰਹੇ ਨੇ, ਉਹਦੇ ਕਰਕੇ ਅੱਜ ਕਾਲ ਸੀਗੀ ਸੀਐਮ ਸਾਹਿਬ ਦੀ ਕੋਠੀ ਨੂੰ ਘੇਰਨ ਦਾ ਤੇ ਉਹਦੇ ਕਰਕੇ ਸਾਰੇ ਆਏ ਹੋਏ ਆ ਜੀ।
ਬਾਈ ਉਹਦੇ ਮਗਰ ਆਏ ਹੋ ਜਿਹਨੂੰ ਸਰਕਾਰ ਚੋਰ ਕਹਿੰਦੀ ਆ, ਉਹਦੇ ਮਗਰ ਆਏ ਹੋ ਜਿਹਨੂੰ ਸਰਕਾਰ ਕਹਿੰਦੀ ਆ ਚੈਨੀ ਚੋਰ ਆ।
ਬਾਈ ਜੀ ਜਿਹੜਾ ਬੰਦਾ ਲੋਕਾਂ ਦੀ ਆਵਾਜ਼ ਬਣੂ ਜਾਂ ਦਬਲੇ ਕੁਚਲੇ ਲੋਕਾਂ ਦੇ ਨਾਲ ਸਾਥ ਦਊਗਾ ਉਹਦਾ ਚੋਰ ਹੈ ਸਰਕਾਰ ਦੀ ਨਿਗਾਹ 'ਚ। ਤੁਸੀਂ ਪਿੱਛੇ ਦੇਖ ਲਓ ਇਤਿਹਾਸ ਬੋਲ ਕੇ, ਪਿਛਲੇ ਇਤਿਹਾਸ 'ਚ ਵੀ ਇਹੀ ਕੁਛ ਹੈ। ਇਹ ਤਾਂ ਸੇਮ ਕਿੰਗ ਉਹਦੇ ਵਾਲੀ ਗੱਲ ਕਰਨ ਲੱਗ ਗਿਆ ਵੀ ਅਸੀਂ ਉਹਦੇ ਵਾਂਗ ਜਿਹੜਾ ਬੋਲੂ ਮੇਰੇ ਵਿਰੁੱਧ, ਸਾਊਥ ਕੋਰੀਆ ਵਾਲੇ ਦੇ ਵਾਂਗ ਸੇਮ ਉਹੀ ਚੀਜ਼ ਹੈ ਵੀ ਜਿਹੜਾ ਬੋਲੂਗਾ ਉਸ ਦੀ ਉਸ ਤੇ ਪਰਚੇ ਪਾ ਕੇ ਉਹਨੂੰ ਪੱਕਾ ਹੀ ਅੰਦਰ ਭੇਜਣ ਦੇ ਉਹ 'ਚ ਹੈ।
ਸਾਊਥ ਕੋਰੀਆ ਦਾ
ਪਹਿਲਾਂ ਤੁਸੀਂ ਅੰਮ੍ਰਿਤਪਾਲ ਦਾ ਦੇਖ ਲਓ ਜਾਂ ਹੋਰ ਮੁੰਡਿਆਂ ਦਾ ਵੀ ਹਾਲ ਦੇਖ ਲਓ। ਅਸੀਂ ਇਕੱਲੇ ਭਗਵਾਨ ਇਹਦੀ ਗੱਲ ਨਹੀਂ ਕਰਦੇ Bhaana Sidhu ਦੀ, ਅਸੀਂ ਸਾਰੇ ਦੀ ਗੱਲ ਕਰਦੇ ਆਂ ਵੀ ਹਰ ਇੱਕ ਨਾਲ ਐਵੇਂ ਬਾਰੀ-ਬਾਰੀ ਤੁਹਾਨੂੰ ਕੱਲਾ ਕੱਲਾ ਕਰਕੇ ਮਾਰ ਰਹੇ ਨੇ, ਉਹ ਕੱਲੇ ਕੱਲੇ ਮਰਨ ਨਾਲੋਂ ਇਕੱਠੇ ਹੋ ਕੇ ਮਰ ਲਈਏ ਇਹਦੇ ਕੋਲ ਆ ਕੇ, ਇਹਦੇ ਕੋਲ ਆ ਗਏ ਅਸੀਂ ਤਾਂ ਜੀ।
ਬਾਈ ਬਾਈ ਇਕੱਠਿਆਂ ਦੀ ਗੱਲ ਕਰੀ ਜਾਂਦੇ ਆ, ਪਹਿਲਾਂ ਪੰਜਾਬ ਦੇ ਲੋਕ ਜਿਤਾਉਣ 'ਚ ਇਕੱਠੇ ਹੋਏ ਸੀ, ਹੁਣ ਇਹਦੀ ਸਰਕਾਰ ਡਗਾਉਣ 'ਚ ਇਕੱਠੇ ਆ ਗਏ।
ਇਸ ਲਈ ਬਾਈ ਜੀ ਠੀਕ ਆ, ਬੰਦਾ ਇੱਕ ਵਾਰੀ ਲੋਕਾਂ ਨੂੰ ਆਪਦੇ ਉਹਦੇ 'ਚ ਲੈ ਸਕਦਾ, ਪਰ ਬਾਰ-ਬਾਰ ਤਾਂ ਨਹੀਂ। ਸਾਨੂੰ ਇਹਦਾ ਦੋ ਸਾਲਾਂ 'ਚ ਕੀ ਇੱਕ ਸਾਲ 'ਚ ਇਹਦਾ ਚਿਹਰਾ ਸਾਫ਼ ਨਜ਼ਰ ਆ ਗਿਆ।
ਹੂੰ ਤੇ
ਬਾਈ ਜੀ ਇੱਕ ਗੱਲ ਕਹਿੰਦੇ ਹੁੰਦੇ ਨੇ, ਤਪੋ ਰਾਜ ਰਾਜੋ ਨਰਕ, ਤੇ ਜਿੰਨਾ ਚਿਰ ਬੰਦੇ ਦਾ ਕੋਈ ਤਪ ਨਾ ਕਰਿਆ ਹੋਵੇ ਉਹਨੂੰ ਰਾਜ ਨਹੀਂ ਨਸੀਬ ਹੁੰਦਾ, ਤੇ ਜਦੋਂ ਉਹ ਰਾਜ ਕਰਦਾ ਤੇ ਫਿਰ ਉਹਨੂੰ ਇਹ ਲੱਗਣ ਲੱਗ ਜਾਂਦਾ ਵੀ ਸਾਰਾ ਕੁਝ ਮੇਰਾ ਹੀ ਹੈ, ਜਿਸ ਤਰ੍ਹਾਂ ਹੁਣ Bhagwant Mann ਸਾਹਿਬ ਨੂੰ ਲੱਗਦਾ। ਸਿਆਣਿਆਂ ਨੇ ਕਿਹਾ ਵੀ ਸਮਾਂ ਇੱਕ ਅਜਿਹੀ ਚੀਜ਼ ਹੈ, ਜਦੋਂ ਬੰਦਾ ਨੀਵੇਂ ਥਾਂ ਤੇ ਖੜਾ ਹੋਵੇ ਉਦੋਂ ਵੀ ਰੱਬ ਨੂੰ ਯਾਦ ਰੱਖੇ ਤੇ ਜਦੋਂ ਕਿਸੇ ਉੱਚੀ ਪਦਵੀ ਤੇ ਹੋਵੇ ਉਦੋਂ ਵੀ ਰੱਬ ਨੂੰ ਯਾਦ ਰੱਖੇ।
ਬਾਈ ਇਹ ਨਹੀਂ ਲੱਗਦਾ ਲੋਕ ਵੀ ਗਲਤ ਆ, Moose wala ਵੀ ਕਹਿੰਦਾ ਹੁੰਦਾ ਸੀ ਵੀ ਟਕਸਾਲੀਆਂ ਨਾਲ ਤੁਸੀਂ ਨਹੀਂ ਖੜੇ, ਕਾਂਗਰਸੀਆਂ ਨਾਲ ਤੁਸੀਂ ਨਹੀਂ ਖੜੇ, ਅਕਾਲੀਆਂ ਨਾਲ ਤੁਸੀਂ ਨਾ ਖੜੇ, ਤੇ ਕਹਿੰਦਾ ਜਿਹੜੀ ਹੁਣ ਸਰਕਾਰ ਆਊਗੀ ਤੁਸੀਂ ਉਹਨੂੰ ਵੀ ਮਾੜਾ ਕਹੋਗੇ।
ਬਿਲਕੁਲ ਜੀ, ਇਹ ਗੱਲ ਸੱਚ ਹੈ, ਸੱਚ ਹੋਊਗੀ ਵੀ ਤਾਂ ਕਰਕੇ ਕਿਉਂਕਿ ਜਦ ਸਰਕਾਰ ਧੱਕਾ ਹੀ ਇੰਨਾ ਜ਼ਿਆਦਾ ਕਰੂਗੀ ਤਾਂ ਲੋਕ ਉਹਨੂੰ ਬੋਲਣ ਦੇ ਉੱਤੋਂ ਆਪ ਮਜਬੂਰ ਕੀਤਾ ਸਰਕਾਰ ਨੇ। ਲੋਕਾਂ ਨੇ ਤਾਂ ਸਰਕਾਰ ਨੂੰ ਭਰੋਸਾ ਹੀ ਬਹੁਤ ਦਿੱਤਾ ਸੀ, ਬਾਨਵੇਂ ਐਮਐਲਏ ਦੇ ਤੇ ਅੱਜ ਤੱਕ ਕਿਸੇ ਨੂੰ ਵੀ ਨਹੀਂ ਦਿੱਤੇ ਸੀਗੇ।
ਬਾਈ ਐਮਪੀ ਦੇ ਇਲੈਕਸ਼ਨ ਆਈ ਜਾਂਦੇ ਆ, ਕੋਈ ਪਬਲਿਸਿਟੀ ਸਟੰਟ ਤਾਂ ਨਹੀਂ ਭਾਨੇ ਨੂੰ ਲੈ ਕੇ, ਕਿਉਂਕਿ ਬਹੁਤ ਬੰਦੇ ਭਾਨੇ ਨੂੰ ਲੈ ਕੇ ਰਾਜਨੀਤੀ ਕਰ ਰਹੇ ਆ।
ਚਲੋ ਹੋ ਸਕਦਾ ਫਿਰ ਅੰਮ੍ਰਿਤਪਾਲ ਨੂੰ ਵੀ ਲੈ ਕੇ ਹੋਊਗਾ, ਹੋਰ ਮੁੰਡਿਆਂ ਨੂੰ ਵੀ ਲੈ ਕੇ ਫਿਰ ਪਬਲਿਕ ਸਟੰਟ ਹੈ।
ਇਹ ਤਾਂ ਚਲੋ ਆਪਾਂ ਮੰਨ ਸਕਦੇ ਹਾਂ ਤੁਹਾਡੀ ਗੱਲ, ਪਰ ਫਿਰ ਬਾਕੀਆਂ ਨੂੰ ਲੈ ਕੇ ਉਹਨਾਂ ਦਾ ਉਹਨਾਂ ਦਾ ਨਾਮ ਕਿੱਥੇ ਪਾਵਾਂਗੇ?
ਤੇ ਬਈ ਲੋਕ ਤਾਂ ਇਹ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਉਣਾ, ਅਸੀਂ ਐਂ ਕਰਨਾ ਸੀ, ਜਿਉਂ ਕਰਨਾ, ਹੁਣ ਇਨਕਲਾਬ ਤੁਹਾਡੇ ਸਾਹਮਣੇ ਆ, ਹੁਣ ਰੌਲਾ ਕਿਉਂ ਪਾਉਂਦੇ ਹੋ ਵੀ Bhagwant Mann ਮਾੜਾ?
ਬਾਈ ਦੇਖੋ, ਲੋਕਾਂ ਕੋਲੇ ਜਦੋਂ ਆਪਸ਼ਨ ਚਾਰ ਹੋਣ ਤਾਂ ਚਾਰ ਚੋਂ ਇੱਕ ਤਾਂ ਚੁਣਨਾ ਪਊਗਾ। ਤੁਸੀਂ ਕਹਿ ਰਹੇ ਹੋ ਕਿ ਲੋਕ ਅੱਕੇ ਹੋਏ, ਲੋਕਾਂ ਨੇ ਲਿਆਂਦਾ, ਲੋਕਾਂ ਨੂੰ ਚਾਰ ਚੋਂ ਇੱਕ ਤਾਂ ਚੁਣਨਾ ਪਊਗਾ। ਜੇ ਤੁਸੀਂ ਨੋਟਾ ਵੀ ਦੱਬੋਗੇ, ਵੱਧ ਤੋਂ ਵੱਧ ਨੋਟਾ ਵੀ ਦੱਬੋਗੇ, ਤਾਂ ਵੀ ਇੱਕ ਸਰਕਾਰ ਤਾਂ ਆਊਗੀ। ਇਸ ਕਰਕੇ ਲੋਕਾਂ ਦਾ ਕਸੂਰ ਨਹੀਂ ਹੁੰਦਾ। ਲੋਕਾਂ ਨੇ ਇੱਕ ਬਦਲਾਅ ਲਿਆਂਦਾ ਸੀਗਾ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਆਪਣੀ ਹੋਂਦ ਵਾਸਤੇ।
ਤੇ ਪੰਜਾਬ ਵਾਸਤੇ ਬਈ ਮਾਨ ਸਰਕਾਰ ਕਹਿੰਦੀ ਅਸੀਂ ਇਹ ਇਨਕਲਾਬ ਲੈ ਆਂਦਾ, ਅਸੀਂ ਐਸਐਸ ਕਰਤੀ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਇਸ਼ਤਿਹਾਰ ਲੱਗੇ ਜਦੋਂ ਆਪਾਂ ਰੋਡ ਤੇ ਆਉਂਦੇ ਆ ਵੀ ਅਸੀਂ ਆਹ ਕਰਤਾ।
ਦੇਖੋ, ਇਨਕਲਾਬ ਲਿਆਂਦਾ ਸੀ ਸਰਦਾਰ ਭਗਤ ਸਿੰਘ ਨੇ, ਉਸ ਤੋਂ ਬਾਅਦ ਇਨਕਲਾਬ ਕਿਸੇ ਨੇ ਲਿਆਂਦਾ। ਉਸ ਤੋਂ ਬਾਅਦ ਸਿਰਫ ਨਾਅਰਿਆਂ ਤੇ ਜੈਕਾਰਿਆਂ ਨਾਲ ਸਰਕਾਰਾਂ ਬਣੀਆਂ ਨੇ। ਅਸੀਂ ਐਸੇ ਇਨਕਲਾਬ ਨੂੰ ਕੁਝ ਨਹੀਂ ਮੰਨਦੇ। ਤੇ ਤੁਸੀਂ ਸੜਕਾਂ ਤੇ ਬੋਰਡ ਆਪਣੇ ਪੋਸਟਰਾਂ ਦੀ ਗੱਲ ਕਰਦੇ ਹੋ, ਉਹ ਇੱਕ ਪੰਜਾਬ ਦਾ ਪੈਸਾ ਹੈ, ਸਾਡਾ ਪੈਸਾ ਹੈ, ਇਨਕਮ ਟੈਕਸ ਦਾ ਪੈਸਾ ਹੈ, ਜੋ Bhagwant Mann ਆਪਦੀ ਆਪਦੇ ਵਾਸਤੇ, ਆਪਦੀ ਇਮੇਜ ਵਾਸਤੇ ਵੱਧ ਤੋਂ ਵੱਧ ਖਰਚ ਕਰ ਰਿਹਾ।
ਆਪਦੀ ਇਮੇਜ ਬਣਾਉਣ ਵਾਸਤੇ। ਵੀਰੇ, ਬੋਰਡਾਂ ਤੇ ਤਾਂ ਬਹੁਤ ਵਿਕਾਸ ਹੋ ਗਿਆ, ਬੋਰਡਾਂ ਤੇ ਤਾਂ ਜੀ ਧੂੜ ਕੱਢੀ ਪਈ ਐ। ਮੈਂ ਕਹਿੰਦਾ ਵੀ ਇਹ ਦੂਏ ਨੂੰ ਕਹਿਣਾ ਹੁੰਦਾ ਸੀ ਦੇਖੋ ਬੋਰਡ ਲੱਗ ਗਏ, ਬੋਰਡ ਲੱਗ, ਆਪਣੇ ਬੋਰਡ ਨਾਲ ਤਾਂ ਪੂਰਾ ਪੰਜਾਬ ਭਰਿਆ ਪਿਆ, ਜਿੱਧਰ ਨੂੰ ਮਰਜ਼ੀ ਲੰਘ ਜਾਓ, ਹੋਰ ਕੋਈ ਦਿਖ ਹੀ ਨਹੀਂ ਰਿਹਾ।
ਨਾਲ ਇੱਕ ਗੱਲ ਹੋਰ ਹੈ ਜੀ, ਜੋ ਵਿਕਾਸ ਹੁੰਦੇ ਨੇ, ਕੰਮ ਹੁੰਦੇ ਨੇ, ਉਹ ਲੋਕਾਂ ਨੂੰ ਦੀਂਹਦੇ ਹੁੰਦੇ ਨੇ, ਉਹ ਬੋਰਡ ਲਾਉਣ ਨਾਲ ਨਹੀਂ ਹੁੰਦੇ।
ਅੱਜ ਵਿਕਾਸ ਦੇਖੋ, ਲੋਕਾਂ ਨੂੰ ਅੱਜ ਵਿਕਾਸ ਦਿਖ ਰਿਹਾ।